ਜਿਹੜਾ ਇੱਥੇ ਜੈਤੋ ਦਾ ਐਮਐਲਏ, ਜਿਹਨੂੰ ਆਪ ਨੂੰ ਆਪ ਉਹ ਕਹਿੰਦਾ ਮੈਂ ਅਮੋਲਕ ਗੁੰਡਾ, ਤੇ ਜਦੋਂ ਪੱਤਰਕਾਰ ਕੋਈ ਵੀ ਉਹਨੂੰ ਬਾਈਟ ਕਰਦੇ ਆ, ਰੁੱਖੇ ਢੰਗ ਨਾਲ ਕਹਿੰਦਾ ਟੈਂ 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 ਟੈਂ। ਲੈ ਹੁਣ ਦੱਸਦੇ ਆ ਤੇਰੀ ਟੈਂ ਟੈਂ ਟੈਂ। ਭੁਲੇਖਾ ਤੇਰਾ ਬਹੁਤ ਵੱਡਾ, ਤੂੰ ਹੁਕਮ ਚੰਦ ਤੇ ਪਰਚਾ ਦਰਜ ਕਰਕੇ ਓ ਕਿਹੜੀ ਮੋਰੀ ਨਿਕਲ ਜਾਏਗਾ। ਓਏ ਜੈਤੋ ਸ਼ਹਿਰ ਚ ਉਹੀ SHO ਲੱਗਿਆ ਓਏ ਜਿਹਨੇ ਗੋਨਿਆਂ ਨੇ ਓਏ ਪੜ੍ਹਿਆ ਲਿਖਿਆ ਮੁੰਡਾ ਮਾਰਤਾ, ਤੇ ਤੁਹਾਡੀ ਜੈਤੋ ਦੀ ਰਾਖੀ ਕਰੂਗਾ ਭਰਾਵੋ। ਓ ਜਦੋਂ ਮੇਰੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਮੇਰਾ ਵਜ਼ਨ ਪੰਜਾਹ ਕਿਲੋ ਸੀ, ਇਹਨਾਂ ਦੀ ਕੁੱਟ ਨੇ ਪਝੱਤਰ ਕਿਲੋ ਬਣਾਤਾ। ਵੀ ਇੱਥੋਂ ਦਾ ਗੂੰਗਾ ਬੋਲਾ ਡੀਐਸਪੀ ਸੁਖਦੀਪਾ, ਓਏ ਕਹਿੰਦੇ ਸੀ ਮੋਲਕ ਐਮਐਲਏ ਦੇ ਪੈਰੀ ਹੱਥ ਲਾ ਦੀ, ਓਏ ਧੋਲੇ ਪੈਰ ਜਿਨ੍ਹਾਂ ਨੇ ਮੈਂ ਜਾ ਕੇ ਪੈਰੀ ਹੱਥ ਲਾਏ। ਡਰਨ ਦੀ ਲੋੜ ਨਹੀਂ, ਝੁਕਣ ਦੀ ਲੋੜ ਨਹੀਂ, ਦਬਣ ਦੀ ਲੋੜ ਨਹੀਂ।
ਜਿਹੜਾ ਬੰਦਾ ਤੁਹਾਡੀ ਆਵਾਜ਼ ਚੱਕਦਾ ਹੈ, ਉਹਦੇ ਤੇ ਪਰਚੇ ਦਰਜ ਕਰਦੇ ਆ। ਜਿਹੜਾ ਜਾ ਕੇ ਇਹਨਾਂ ਦੇ ਘਰੇ ਚੌਕੀਆਂ ਭਰਦਾ ਹੈ, ਗੁੰਡਾਗਰਦੀ ਕਰਦਾ ਹੈ, ਤੇ ਭਰਾਵੋ ਉਹਦੇ ਸੋਲੇ ਗਾਉਂਦੇ ਆ।
ਇਹ ਪੱਤਰਕਾਰਾਂ ਤੇ ਝੂਠੇ ਪਰਚੇ ਜੇ ਨਾ ਰੱਦ ਕੀਤੇ, ਇੱਟ ਨਾ ਇੱਟ ਖੜਕਾਵਾਂਗੇ।
ਲੋਕ ਆ ਜਿਹੜੇ ਇਸ ਤਰ੍ਹਾਂ ਹੀ ਵੋਟਾਂ 'ਚ ਨਹੀਂ ਹੁੰਗਾਰਦੇ, ਤੁਹਾਡੀਆਂ ਲੱਤਾਂ ਫੜ ਕੇ ਇਹਨਾਂ ਬਾਜ਼ਾਰਾਂ ਵਿੱਚ ਵੀ ਘੜੀਸਾਂਗੇ।
ਆ ਜਦੋਂ ਲੋਕ ਇਕੱਠੇ ਹੋਏ ਆ ਤੇ ਤੇਰੇ ਪਾਲੇ ਹੋਏ ਗੁੰਡੇ ਪਾਰਕ ਦੇ ਬਾਹਰ ਚ ਕੀ ਕਰਨ ਆਏ ਸੀ? ਉਹ ਕਿਹਦੀ ਰਾਖੀ ਕਰਨ ਆਏ ਸੀ? ਤੇ ਇੱਥੋਂ ਦੀ ਪੁਲਿਸ ਤਮਾਸ਼ਾ ਦੇਖ ਰਹੀ ਆ।
ਇੱਥੋਂ ਦਾ ਐਮਐਲਏ ਅਮੋਲਕ ਸਿੰਘ ਕਿ ਮੈਂ ਪਰਚਾ ਦਰਜ ਕਰਕੇ ਆ ਲੋਕਾਂ ਦੀ ਆਵਾਜ਼ ਨੂੰ ਦਬਾਵਾਂਗੇ। ਇਹ ਨਹੀਂ ਦਬੀ, ਇਹ ਅੰਗਰੇਜ਼ਾਂ ਤੋਂ ਨਹੀਂ ਦਬੀ ਤੇ ਨਾ ਇਹ ਅਮੋਲਕ ਤੇਥੋਂ ਦਬੂਗੀ।
ਪੰਜਾਬ ਦਾ ਇਤਿਹਾਸ ਆ, ਇਹ ਸਿਰ ਨਿਵਾ ਕੇ ਨਹੀਂ ਆਉਂਦੇ, ਸਿਰ ਕਟਾ ਸਕਦੇ ਆ, ਝੁਕ ਨਹੀਂ ਸਕਦਾ। ਇੱਕ ਵਾਰੀ ਕਿਸੇ ਅਫਸਰ ਨਾਲ ਗੱਲ ਕਰਦੇ ਸੀ, ਕਹਿੰਦਾ ਯਾਰ ਇਹ ਨਾਰਾ ਨਾ ਲਾਇਆ ਕਰੋ ਵੀ ਥੋਕੇ ਚੱਟ ਲਿਆ। ਤੇ ਮੈਂ ਕਿਹਾ ਤੂੰ ਦੱਸ ਦੇ ਜੀ ਨਵੀਂ ਪ੍ਰਸ਼ਾਸਨ ਲਿਆ, ਇਹੀ ਇਹ ਕਰਨਗੇ।
ਪੱਤਰਕਾਰ ਅਨਮੋਲ ਸਿੰਘ ਦੀ ਬਾਈ ਇੰਟਰਵਿਊ ਕਰਨ ਜਾਂਦਾ ਹੈ, ਕੋਈ ਐਮਐਲਏ ਹੈ ਤਾਂ ਲੋਕਾਂ ਦੇ ਸਵਾਲ ਤਾਂ ਤੁਹਾਨੂੰ ਪੁੱਛਣਗੇ। ਉਹਨੂੰ ਬੋਲਿਆ, ਆਂਹਦਾ ਮੈਂ ਤੁਹਾਨੂੰ ਪੱਤਰਕਾਰ ਹੀ ਨਹੀਂ ਮੰਨਦਾ, ਤੇਰੇ ਤੋਂ ਸਰਟੀਫਿਕੇਟ ਲੈਣ ਦੀ ਅਨਮੋਲ ਸਿੰਘ ਇਹਨਾਂ ਨੂੰ ਜ਼ਰੂਰਤ ਨਹੀਂ। ਇਹ ਲੋਕ ਪੱਕੀ ਪੱਤਰਕਾਰ ਹੈ ਤੇ ਤੁਹਾਡੀਆਂ ਸਰਕਾਰਾਂ ਦਾ ਚਿੱਠਾ ਨੰਗਾ ਕਰਦੇ ਆ।
ਗੱਲ ਇੱਕ ਬੰਦੇ ਦੀ ਨਹੀਂ, ਇਹ ਤੁਹਾਡੇ ਗਲ ਨੂੰ ਫਾਹੀ ਹੋਰ ਆਉਣ ਵਾਲੀ ਆ, ਇਸ ਵਾਸਤੇ ਸੁਚੇਤ ਹੋ ਜਾਓ।
ਸਤਿਕਾਰਯੋਗ ਸਾਡੀਆਂ ਮਾਵਾਂ ਭੈਣਾਂ, ਕਿਸਾਨ ਤੇ ਮਜ਼ਦੂਰ, ਅੱਜ ਆਪਾਂ ਜੈਤੋ ਸ਼ਹਿਰ ਦੇ ਅੰਦਰ ਕਿਸ ਗੱਲ ਦਾ ਮੁਜ਼ਾਹਰਾ ਕੱਢ ਰਹੇ ਹਾਂ, ਕਿਸ ਗੁੰਡਾਗਰਦੀ ਦੇ ਖਿਲਾਫ ਚੱਲ ਰਹੇ ਹਾਂ, ਜਿਹੜਾ ਇੱਥੇ ਜੈਤੋ ਦਾ ਐਮਐਲਏ ਜਿਹਨੂੰ ਆਪ ਨੂੰ ਆਪ ਉਹ ਕਹਿੰਦਾ ਮੈਂ ਅਮੋਲਕ ਗੁੰਡਾ ਤੇ ਲੋਕਾਂ ਤੇ ਗੁੰਡਾਗਰਦੀ ਕਰ ਰਿਹਾ, ਉਹਦੇ ਖਿਲਾਫ ਅੱਜ ਸਾਰਾ ਸ਼ਹਿਰ ਇਕੱਠਾ ਹੋਇਆ। ਤੇ ਜਦੋਂ ਪੱਤਰਕਾਰ ਕੋਈ ਵੀ ਉਹਨੂੰ ਬਾਈਟ ਕਰਦੇ ਆ ਤੇ ਸਵਾਲ ਕਰਦੇ ਆ ਤੇ ਬੜੇ ਰੁੱਖੇ ਢੰਗ ਨਾਲ ਕਹਿੰਦਾ ਟੈਂ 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 ਟੈਂ। ਲੈ ਹੁਣ ਦੱਸਦੇ ਆ ਤੇਰੀ ਟੈਂ ਟੈਂ ਟੈਂ। ਓਏ ਅਮੋਲਕ ਸਿਆਂ, ਭੁਲੇਖਾ ਤੇਰਾ ਬਹੁਤ ਵੱਡਾ, ਤੂੰ ਹੁਕਮ ਚੰਦ ਤੇ ਪਰਚਾ ਦਰਜ ਕਰਕੇ ਓਏ ਕਿਹੜੀ ਮੋਰੀ ਨਿਕਲ ਜਾਏਗਾ। ਇੱਕ ਪਾਸੇ ਤੂੰ ਕਹਿਣਾ ਮੇਰੀ ਕੋਈ ਸਿਆਸੀ ਰੰਜਿਸ਼ ਨਹੀਂ ਹੈ, ਇੱਕ ਪਾਸੇ ਅੱਜ ਆ ਜਦੋਂ ਲੋਕ ਇਕੱਠੇ ਹੋਏ ਆ ਤੇ ਤੇਰੇ ਪਾਲੇ ਹੋਏ ਗੁੰਡੇ ਪਾਰਕ ਦੇ ਬਾਹਰ ਚ ਕੀ ਕਰਨ ਆਏ ਸੀ, ਉਹ ਕਿਹਦੀ ਰਾਖੀ ਕਰਨ ਆਏ ਸੀ? ਤੇ ਇੱਥੋਂ ਦੀ ਪੁਲਿਸ ਤਮਾਸ਼ਾ ਦੇਖ ਰਹੀ ਆ ਤੇ ਉਹਨਾਂ ਨੂੰ ਬੜੇ ਪਿਆਰ ਨਾਲ ਕਹਿ ਰਹੀ ਆ ਕਿ ਥੋੜਾ ਜਿਹਾ ਸਾਈਡ ਤੇ ਹੋ ਜਾਓ। ਤੇ ਮੈਂ ਦੱਸ ਦਿਆਂ ਓਏ ਭਰਾਵੋ, ਓਏ ਜੈਤੋ ਸ਼ਹਿਰ ਚ ਉਹੀ SHO ਲੱਗਿਆ ਓਏ ਜਿਹਨੇ ਗੋਨਿਆਂ ਨੇ ਓਏ ਪੜ੍ਹਿਆ ਲਿਖਿਆ ਮੁੰਡਾ ਮਾਰਤਾ, ਤੇ ਤੁਹਾਡੀ ਜੈਤੋ ਦੀ ਰਾਖੀ ਕਰੂਗਾ ਭਰਾਵੋ। ਓਏ ਕਿੰਨਾ ਟਾਈਮ ਚੁੱਪ ਰਹੋਗੇ, ਓਏ ਕਿੰਨਾ ਟਾਈਮ ਜੁਰਮ ਸਹੋਗੇ? ਮੈਂ ਇੱਕ ਗੱਲ ਹੋਰ ਦੁਹਰਾ ਦਿਆਂ, ਇਹ ਪੱਤਰਕਾਰਾਂ ਤੇ ਝੂਠੇ ਪਰਚੇ ਜੇ ਨਾ ਰੱਦ ਕੀਤੇ ਤਾਂ ਅਸੀਂ ਪਹਿਲਾਂ ਵੀ ਦੱਸਿਆ ਸੀ, ਅੱਜ ਵੀ ਦੱਸਦੇ ਆਂ, ਇੱਟ ਨਾ ਇੱਟ ਖੜਕਾਵਾਂਗੇ। ਅੱਜ ਜਿਵੇਂ ਮਨਿੰਦਰਜੀਤ ਸਿੱਧੂ ਮੌਕੇ ਹੋਇਆ। ਤੇ ਦੂਜੀ ਗੱਲ ਮੈਂ ਛੋਟੀ ਜਿਹੀ ਐਡ ਕਰ ਦਿਆਂ, ਓਏ ਭਰਾਵੋ, ਓ ਜਦੋਂ ਮੇਰੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਮੇਰਾ ਵਜ਼ਨ ਪੰਜਾਹ ਕਿੱਲੋ ਸੀ, ਇਹਨਾਂ ਦੀ ਕੁੱਟ ਨੇ ਪਝੱਤਰ ਕਿੱਲੋ ਬਣਾਤਾ। ਉਹਦਾ ਕਾਰਨ ਇਹ ਹੈ ਵੀ ਇੱਥੋਂ ਦਾ ਗੂੰਗਾ ਬੋਲਾ ਡੀਐਸਪੀ ਸੁਖਦੀਪਾ, ਇਹ ਕਹਿੰਦੇ ਸੀ ਓਏ ਉਹਦੇ ਪੈਰੀ ਹੱਥ ਲਾ ਦੀ, ਓਏ ਕਹਿੰਦੇ ਸੀ ਅਮੋਲਕ ਐਮਐਲਏ ਦੇ ਪੈਰੀ ਹੱਥ ਲਾ ਦੀ, ਓਏ ਧੋਲੇ ਪੈਰ ਜਿਨ੍ਹਾਂ ਨੇ ਮੈਂ ਜਾ ਕੇ ਪੈਰੀ ਹੱਥ ਲਾਏ। ਇਸ ਕਰਕੇ ਡਰਨ ਦੀ ਲੋੜ ਨਹੀਂ, ਝੁਕਣ ਦੀ ਲੋੜ ਨਹੀਂ, ਦਬਣ ਦੀ ਲੋੜ ਨਹੀਂ। ਇਹਨਾਂ ਦੀ ਕੁੱਟ, ਇਹਨਾਂ ਦੇ ਝੂਠੇ ਪਰਚੇ ਕੁਛ ਨਹੀਂ ਕਰ ਸਕਦੇ। ਅਸੀਂ ਪੱਤਰਕਾਰ ਭਰਾਵਾਂ ਦੇ ਨਾਲ।
ਪੱਤਰਕਾਰ ਭਰਾ ਜਿਹੜੇ ਤੁਹਾਡੀਆਂ ਆਵਾਜ਼ਾਂ ਚੱਕਦੇ ਆ, ਆਹ ਦੁਕਾਨਾਂ ਵਾਲਿਆਂ ਦੀਆਂ, ਆਹ ਸ਼ਹਿਰ ਵਾਲਿਆਂ ਦੀਆਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ। ਪਿਛਲੇ ਦਿਨੀ ਸੱਚ ਦੀ ਪੜਤਾਲ ਵਾਲਾ ਪੱਤਰਕਾਰ ਆਪਣਾ ਤਾਰਾ ਸਿੰਘ ਅਨਮੋਲ ਸਿੰਘ ਦੀ ਬਾਈ ਇੰਟਰਵਿਊ ਕਰਨ ਜਾਂਦਾ ਹੈ। ਜੇ ਕਿਸੇ ਕੋਲੇ ਅਹੁਦਾ ਹੈ, ਕੋਈ ਐਮਐਲਏ ਹੈ, ਤੁਸੀਂ ਸਰਕਾਰ ਦਾ ਹਿੱਸਾ ਹੋ, ਤੇ ਲੋਕਾਂ ਦੇ ਸਵਾਲ ਤਾਂ ਤੁਹਾਨੂੰ ਪੁੱਛਣਗੇ ਵੀ ਆਹ ਕੰਮ ਕਿਉਂ ਨਹੀਂ ਹੋਇਆ, ਤੁਸੀਂ ਵਾਅਦਾ ਕੀਤਾ ਸੀ, ਤੁਸੀਂ ਝੂਠ ਮਾਰਿਆ ਸੀ, ਤੁਸੀਂ ਹੁਣ ਕਿਉਂ ਨਹੀਂ ਕਰ ਰਹੇ, ਤੁਸੀਂ ਲੋਕਾਂ 'ਚ ਕਿਉਂ ਨਹੀਂ ਵਿਚਰ ਰਹੇ? ਜਿਗਰਾ ਰੱਖੋ ਯਾਰ, ਤੁਹਾਨੂੰ ਲਾਲ ਬੱਤੀ ਵਾਲੀਆਂ ਗੱਡੀਆਂ ਤੇ ਬੈਠੇ ਹੋ, ਸਹਿਣ ਸ਼ਕਤੀ ਰੱਖੋ। ਉਹਨੂੰ ਬੋਲਿਆ, ਆਂਹਦਾ ਮੈਂ ਤੁਹਾਨੂੰ ਪੱਤਰਕਾਰ ਹੀ ਨਹੀਂ ਮੰਨਦਾ। ਓਏ ਵਾਹ ਸੱਜਣਾ, ਤੇਰੇ ਤੋਂ ਸਰਟੀਫਿਕੇਟ ਲੈਣ ਦੀ ਅਨਮੋਲ ਸਿੰਘ ਇਹਨਾਂ ਨੂੰ ਜ਼ਰੂਰਤ ਨਹੀਂ। ਇਹ ਲੋਕ ਪੱਕੀ ਪੱਤਰਕਾਰ ਹੈ, ਇਹ ਲੋਕਾਂ ਦੀਆਂ ਆਵਾਜ਼ਾਂ ਚੱਕਦੇ ਆ ਤੇ ਤੁਹਾਡੀਆਂ ਸਰਕਾਰਾਂ ਦਾ ਚਿੱਠਾ ਨੰਗਾ ਕਰਦੇ ਆ, ਤੇ ਤੂੰ ਕਵੇਂ ਵੀ ਤੇਰੇ ਤੋਂ ਸਰਟੀਫਿਕੇਟ ਲੈਣ ਆਉਣਗੇ, ਜੇ ਤੇਰਾ ਸਰਟੀਫਿਕੇਟ ਦੇਵੇਂਗਾ ਤਾਂ ਫੇਰ ਇਹ ਪੱਤਰਕਾਰ ਮੰਨੇ ਜਾਣਗੇ। ਇਸ ਕਰਕੇ ਸ਼ਹਿਰ ਵਾਲਿਆਂ ਨੂੰ ਮੈਂ ਭਰਾਵੋ ਇਹ ਗੱਲ ਰੱਖਣਾ ਚਾਹੁੰਦਾ, ਕੱਲ ਨੂੰ ਭੀੜਾਂ ਤੁਹਾਡੇ ਤੇ ਵੀ ਪੈਣੀਆਂ, ਇਹ ਖਬਰਾਂ ਤੁਹਾਡੇ ਤੇ ਵੀ ਚੱਕਦੇ ਆ। ਅੱਜ ਭਰਾਵੋ ਇਹ ਤੁਹਾਡੇ ਘਰਾਂ ਤੱਕ ਪਹੁੰਚ ਗਏ ਆ। ਜਿਹੜਾ ਬੰਦਾ ਤੁਹਾਡੀ ਆਵਾਜ਼ ਚੱਕਦਾ ਉਹਦੇ ਤੇ ਪਰਚੇ ਦਰਜ ਕਰਦੇ ਆ, ਜਿਹੜਾ ਜਾ ਕੇ ਇਹਨਾਂ ਦੇ ਘਰੇ ਚੌਕੀਆਂ ਭਰਦਾ, ਗੁੰਡਾਗਰਦੀ ਕਰਦਾ, ਤੇ ਭਰਾਵੋ ਉਹਦੇ ਸੋਲੇ ਗਾਉਂਦੇ ਆ। ਆਹ ਗੱਲ ਆ ਭਰਾਵੋ, ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਤੇ ਆ ਲੋਕ ਪੱਖੀ ਜਿਹੜੇ ਪੱਤਰਕਾਰ ਹੈ ਜਿਨ੍ਹਾਂ ਨਾਲ ਧੱਕਾ ਹੋਇਆ, ਤੁਹਾਨੂੰ ਖੜਨ ਦੀ ਲੋੜ ਹੈ।
ਆਵਾਜ਼ ਨੂੰ ਇੱਥੋਂ ਦੀ ਆਮ ਪਾਰਟੀ ਜਿਹੜੀ ਕਹਿੰਦੀ ਸੀ ਮੈਂ ਭਗਤ ਸਿੰਘ ਦੇ ਰਾਹਾਂ ਤੇ ਚੱਲਣ ਵਾਲੀ ਐ, ਅੱਜ ਕਿਵੇਂ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਉਹਨਾਂ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਜਿਹੜੇ ਪੱਤਰਕਾਰ ਆਵਾਜ਼ ਉਠਾਉਂਦੇ ਸੀ ਵੀ ਇੱਥੇ ਕਾਰਪੋਰੇਟ ਘਰਾਣੇ ਆ ਰਹੇ ਨੇ, ਇੱਥੇ ਤੁਹਾਡੀਆਂ ਜ਼ਮੀਨਾਂ ਖਤਮ ਕਰਨ ਰਹੇ, ਇੱਥੇ ਤੁਹਾਡੇ ਹਸਪਤਾਲ ਖਤਮ ਕਰਨੇ ਨੇ, ਤੁਹਾਡੇ ਸਕੂਲ ਖਤਮ ਕਰਨੇ ਨੇ, ਵੱਡੇ ਵੱਡੇ ਮਾਲ ਖੋਲ ਕੇ ਜਿਹੜੇ ਆ ਛੋਟੀਆਂ ਛੋਟੀਆਂ ਦੁਕਾਨਾਂ ਦਾ ਉਜਾੜਾ ਕਰਨਾ। ਜਦੋਂ ਇਹ ਆਵਾਜ਼ ਸਾਡੇ ਪੱਤਰਕਾਰ ਵੀਰ ਉਠਾਉਂਦੇ ਨੇ ਤਾਂ ਇਹਨਾਂ ਨੂੰ ਸੱਤੀ ਕੱਪੜੀ ਅੱਗ ਲੱਗਦੀ ਹੈ। ਤੇ ਇਸ ਲਈ ਭਰਾਵੋ ਪਹਿਲਾਂ ਇਹਨਾਂ ਨੇ ਮਨਜਿੰਦਰ ਤੇ ਪਰਚਾ ਦਰਜ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਹੁਣ ਫੇਰ ਆ ਜਿਹੜਾ ਉਹ ਫੇਰ ਇਹਨਾਂ ਨੇ ਆਹ ਨਵੇਂ ਪੱਤਰਕਾਰ ਤੇ ਫੇਰ ਜਿਹੜਾ ਕੀਤਾ ਇਹ ਪਰਚਾ ਦਰਜ ਕੀਤਾ। ਅਸੀਂ ਇਸ ਨੂੰ ਇਸ ਵਜੋਂ ਲੈਂਦੇ ਹਾਂ ਕਿ ਸਾਡੇ ਕਿਰਤੀ ਲੋਕਾਂ ਦੇ ਉੱਤੇ ਇਹ ਇੱਕ ਵੱਡਾ ਹਮਲਾ, ਇਹ ਗੱਲ ਨਾ ਸਮਝੇ ਇੱਥੋਂ ਦਾ ਐਮਐਲਏ ਅਮੋਲਕ ਸਿੰਘ ਕਿ ਮੈਂ ਪਰਚਾ ਦਰਜ ਕਰਕੇ ਆਹ ਲੋਕਾਂ ਦੀ ਆਵਾਜ਼ ਨੂੰ ਦਬਾਵਾਂਗੇ। ਇਹ ਨਹੀਂ ਦਬੀ, ਇਹ ਅੰਗਰੇਜ਼ਾਂ ਤੋਂ ਨਹੀਂ ਦਬੀ, ਇਹ ਇੱਥੋਂ ਦੇ ਮੋਦੀ ਵਰਗਿਆਂ ਤੋਂ ਦਿੱਲੀ ਨਹੀਂ ਦਬੀ ਤੇ ਨਾ ਇਹ ਅਮੋਲਕ ਤੇ ਇੱਥੋਂ ਦਬੂਗੀ। ਤਾਂ ਇੱਕ ਨਾ ਇੱਕ ਦਿਨ ਅੱਜ ਤੁਹਾਨੂੰ ਲੋਕ ਆ ਜਿਹੜੇ ਇਸ ਇਸ ਤਰ੍ਹਾਂ ਹੀ ਵੋਟਾਂ 'ਚ ਨਹੀਂ ਹੁੰਗਾਰਦੇ, ਤੁਹਾਡੀਆਂ ਲੱਤਾਂ ਫੜ ਕੇ ਇਹਨਾਂ ਬਾਜ਼ਾਰਾਂ ਵਿੱਚ ਵੀ ਘੜੀਸਣਗੇ।
jaito ਦਾ ਐਮਐਲਏ ਮੁਰਦਾਬਾਦ, ਮੁਰਦਾਬਾਦ।
ਸਮੇਂ ਦੀ ਸੀਮਤਾ ਹੀ ਦੇਖਦੇ ਹੋਏ ਦੋ ਤਿੰਨ ਮਿੰਟ ਦੋ ਤਿੰਨ ਹੀ ਗੱਲਾਂ ਨੇ। ਗੱਲ ਕੱਲੇ ਪਰਚੇ ਦੀ ਨਹੀਂ, ਗੱਲ ਕੱਲੇ ਪੱਤਰਕਾਰ ਦੇ ਕੇਸ ਦੀ ਨਹੀਂ, ਮਨਿੰਦਰ ਨੂੰ ਫੜਨ ਦੀ ਨਹੀਂ, ਗੱਲ ਸਮੇਂ ਦੀ ਆ, ਸਰਕਾਰਾਂ ਵੱਲੋਂ ਪਾਏ ਜਾ ਰਹੇ ਪੈਸੇ ਦੀ ਆ। ਇਹ ਸਟੇਟ ਤੁਹਾਨੂੰ ਉਸ ਪਾਸੇ ਲੈ ਕੇ ਜਾ ਰਹੀ ਆ ਕਿ ਲੋਕੀ ਸਾਹ ਲੈਣਾ ਉਹਨਾਂ ਮੁਤਾਬਕ ਲੈਣ, ਉਹਨਾਂ ਮੁਤਾਬਕ ਜ਼ਿੰਦਗੀ ਜਿਉਣ, ਉਹਨਾਂ ਮੁਤਾਬਕ ਕੰਮ ਧੰਦੇ ਕਰਨ। ਜੇ ਉਹ ਚਾਹਣ ਤਾਂ ਬੋਲੋ, ਜੇ ਨਾ ਚਾਹਣ ਤਾਂ ਨਾ ਬੋਲੋ।
ਪਰ ਤੁਹਾਡਾ ਵਿਰਸਾ, ਤੁਹਾਡਾ ਇਤਿਹਾਸ ਭਰਿਆ ਪਿਆ, ਚੱਪਾ ਚੱਪਾ ਧਰਤੀ ਤੇ ਖੂਨ ਡੁੱਲਿਆ ਗਵਾਹੀ ਭਰਦਾ ਕਿ ਕਦੇ ਵੀ ਲੋਕ ਲਟੇਰਿਆਂ ਦੇ ਦਬਾਇਆਂ ਦਬੇ ਨਹੀਂ ਤੇ ਨਾ ਦਬਣਗੇ। ਅੱਜ ਤੁਸੀਂ ਇੱਥੇ ਇਕੱਤਰ ਹੋਏ ਹੋ, ਗੱਲ ਇੱਕ ਬੰਦੇ ਦੀ ਨਹੀਂ, ਇਹ ਤੁਹਾਡੇ ਗਲ ਨੂੰ ਫਾਹੀ ਹੋਰ ਆਉਣ ਵਾਲੀ ਆ। ਇਸ ਵਾਸਤੇ ਸੁਚੇਤ ਹੋ ਜਾਓ। ਜਿੰਨਾ ਚਿਰ ਸਮੁੱਚਾ ਕਿਰਤੀ ਵਰਗ ਇਹਨਾਂ ਲਟੇਰਿਆਂ ਦੇ ਖਿਲਾਫ ਇਕਜੁੱਟ ਨਹੀਂ ਹੋ ਜਾਂਦਾ, ਓਨਾ ਚਿਰ ਇਹ ਮਸਲੇ ਜਿਉਂਦੇ ਤਿਉਂ ਲਟਕਣਗੇ। ਇਸ ਮਸਲੇ ਪੇਪਰ ਦੀ ਗੱਲ ਜਾਂ ਕੇਸ ਦੀ ਗੱਲ, ਇਹ ਅੱਜ ਨਹੀਂ ਕੱਲ੍ਹ ਲੈ ਕੇ ਭੱਜਣਗੇ। ਮੈਨੂੰ ਯਾਦ ਆ, ਇੱਕ ਵਾਰੀ ਕਿਸੇ ਅਫਸਰ ਨਾਲ ਗੱਲ ਕਰਦੇ ਸੀ, ਕਹਿੰਦਾ ਯਾਰ ਇਹ ਨਾਅਰਾ ਨਾ ਲਾਇਆ ਕਰੋ ਵੀ ਥੁੱਕ ਕੇ ਚੱਟ ਲਿਆ। ਤੇ ਮੈਂ ਕਿਹਾ ਤੂੰ ਦੱਸ ਦੇ ਜੀ ਨਵੀਂ ਪ੍ਰਸ਼ਨ ਲਿਆ। ਇਹੀ ਇਹ ਕਰਨਗੇ, ਆਪਣੇ ਕੇਸ ਦਿੱਤਾ ਵਾਪਸ ਲੈਣਗੇ। ਪਰ ਲੋੜ ਕਾਹਦੀ ਆ ਐਸ ਏਕਤਾ ਦੀ, ਆਹ ਲੋਕਾਂ ਦੇ ਇਕੱਠ ਦੀ? ਜੇ ਲੋਕ ਝੰਡੇ ਤੇ ਡੰਡੇ ਲੈ ਕੇ ਨਿਕਲਣਗੇ ਤਾਂ ਇਹਨਾਂ ਨੂੰ ਪਤਾ ਕਿ ਸਾਡੇ ਰਾਹਾਂ ਦੇ ਕੰਡਿਆਲੇ ਬਣਨਗੇ। ਇਸ ਵਾਸਤੇ ਤੁਹਾਨੂੰ ਮੈਂ ਸੁਚੇਤ ਕਰ ਦਿਆਂ, ਇਕੱਤਰ ਹੋ ਜਾਓ, ਪਿੰਡ ਪਿੰਡ, ਘਰ ਘਰ ਜਾ ਕੇ, ਦੁਕਾਨ ਦੁਕਾਨ ਤੇ ਜਾ ਕੇ ਦੱਸ ਦਿਓ ਵੀ ਇਸ ਰਾਹ ਪਾਏ ਆ, ਪੁਲਿਸ ਸਟੇਟ ਦੇ ਵਿੱਚ ਬਣਨ ਜਾ ਰਿਹਾ ਸਮੁੱਚੀ ਸਟੇਟ ਨੂੰ। ਇਸ ਵਾਸਤੇ ਜੇ ਜ਼ਿੰਦਗੀ ਜਿਉਣਾ ਤਾਂ ਮਨੁੱਖਾਂ ਵਾਂਗੂ ਜਿਉਣੀ ਚਾਹੀਦੀ ਆ, ਨਾ ਕਿ ਸਿਰ ਨਿਵਾ ਕੇ ਜਿਉਣਾ। ਪੰਜਾਬ ਦਾ ਇਤਿਹਾਸ ਆ, ਇਹ ਸਿਰ ਨਿਵਾ ਕੇ ਨਹੀਂ ਜਿਉਂਦੇ, ਸਿਰ ਕਟਾ ਸਕਦੇ ਆ, ਝੁਕ ਨਹੀਂ ਸਕਦਾ। ਸੋ ਸਾਰੇ ਭੈਣ ਭਰਾਵਾਂ ਨੂੰ ਮੇਰੀ ਬੇਨਤੀ ਆ ਕਿ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਮੈਂ ਇਹ ਵਾਅਦਾ ਕਰਦਾ ਕਿ ਜਿੰਨਾ ਚਿਰ ਲੋਕ ਘੋਲ ਤੇ ਚੱਲਦੇ ਰਹਿਣਗੇ, ਅਸੀਂ ਤੁਹਾਡੇ ਨਾਲ ਡਟ ਕੇ ਖੜਾਂਗੇ। ਤੁਹਾਡਾ ਧੰਨਵਾਦ।